ਅਗਲੀ ਖਬਰ ਵੱਲ ਚੱਲੀਏ। ਅ, ਅਮਰੀਕਾ ਦੇ Ohio ਸਟੇਟ ਦੇ ਵਿੱਚ ਇੱਕ ਬਹੁਤ ਹਾਈ ਪ੍ਰੋਫਾਈਲ ਕਿਲਿੰਗ ਹੋਈ ਸੀ। ਅ, gurpreet singh ਦੇ ਨਾਮ ਦੇ ਬੰਦੇ ਨੇ ਆਪਣੀ ਹੀ ਵਾਈਫ ਤੇ ਆਪਣੇ ਸੱਸ ਸਹੁਰਾ ਤੇ ਆਪਣੇ ਸੱਸ ਦੀ ਭੈਣ, ਅ, ਚੌਂ ਜਾਣਿਆਂ ਦਾ ਗੋਲੀ ਮਾਰ ਕੇ ਕਤਲ ਕੀਤਾ ਸੀ।
ਵਾਈਫ ਦੀ ਮਾਸੀ ਜੀ।
ਬਾਅਦ ਦੇ ਵਿੱਚ ਉਹਨਾਂ ਕਈ ਪਖੰਡ ਫੁੰਡ ਵੀ ਕੀਤੇ ਵੀ ਨਹੀਂ ਜੀ, ਮੈਂ ਇਹਦੇ ਵਿੱਚ ਇਨਵੋਲਵ ਨਹੀਂ ਸੀ। ਅ, ਤੇ ਇੱਕ ਟਰਾਇਲ ਚੱਲਿਆ ਸੀ, ਮਿਸ ਟਰਾਇਲ ਹੋ ਗਿਆ ਸੀ, ਦੁਬਾਰਾ ਕੀ ਫੇਰ ਜਿਹੜਾ ਟਰਾਇਲ ਉਹ ਚੱਲਿਆ ਸੀ। ਉਸ ਟਰਾਇਲ ਦੇ ਵਿੱਚ ਪਿਛਲੇ ਹਫਤੇ ਜੋ ਤਿੰਨ ਜੱਜਾਂ ਦਾ ਪੈਨਲ ਸੀ, ਉਹਨਾਂ ਨੇ gurpreet singh ਨੂੰ ਗਿਲਟੀ ਕਰਾਰ ਦਿੱਤਾ, ਅ, ਉਹ ਆਪਣੀ ਵਾਈਫ ਮਾਰਨ ਨੂੰ ਤੇ ਉਹਦੇ ਜਿਹੜੇ ਤਿੰਨ ਹੋਰ ਫੈਮਿਲੀ ਮੈਂਬਰਸ ਆ। ਇਹ ਉ- ਅਪ੍ਰੈਲ ਉ- ਦੋ ਹਜ਼ਾਰ ਉੱਨੀ ਦੇ ਵਿੱਚ ਵਾਪਰਿਆ ਸੀਗਾ। gurpreet singh ਨੂੰ ਕਨਵਿਕਟ ਕੀਤਾ ਗਿਆ ਚਾਰ ਕਾਊਂਟ ਐਗਰੀਵੇਟਡ ਮਰਡਰ ਦੇ, ਫਾਇਰ ਆਰਮ ਸਪੈਸੀਫਿਕੇਸ਼ਨਸ ਸਾਰਿਆਂ ਦੇ ਉੱਤੇ ਚਾਰਜ ਅਟੈਚ ਕੀਤੇ ਗਏ ਹੈਗੇ ਆ। ਉਸ ਨੂੰ ਅੱਜ ਜਿਹੜੀ ਆ ਸੋਮਵਾਰ ਨੂੰ ਕਹਿੰਦੇ ਵੀ ਸਜ਼ਾ ਸੁਣਾਈ ਸਕ- ਜਾ ਸਕਦੀ ਆ ਤੇ ਡੈਥ ਪੈਨਲਟੀ ਵੀ ਹੋ ਸਕਦੀ ਹੈਗੀ ਆ। ਅ, ਇਸ ਦੇ ਸਬੰਧ ਦੇ ਵਿੱਚ ਅਜੈਬ ਸਿੰਘ, ਇੱਕ ਜੋ ਫੈਮਿਲੀ ਮੈਂਬਰਸ ਆ, ਉਹਨਾਂ ਨੇ ਅ, ਜੋ ਵੈਸਟ ਚੈਸਟਰ Ohio ਜਿੱਥੇ ਉਹ ਰਹਿੰਦੇ ਸੀਗੇ, ਅ, ਜਿਹੜੇ ਪਰਿਵਾਰਕ ਮੈਂਬਰ ਨੂੰ ਮਾਰਿਆ ਗਿਆ ਸੀ, ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੇ ਅ, ਪੁਲਿਸ ਦਾ, ਜਸਟਿਸ ਦਾ, ਸਾਰਿਆਂ ਦਾ ਧੰਨਵਾਦ ਕੀਤਾ ਵੀ ਫਾਈਨਲੀ ਸਾਨੂੰ ਕੁਛ ਨਾ ਕੁਛ ਜਿਹੜਾ ਜਸਟਿਸ ਆ ਉਹ ਅਮ, ਜਿਹੜਾ ਮਿਲਿਆ ਹੈਗਾ।
ਜੀ।
ਤੇ ਅ, ਇੱਕ ਗੈਰੀ ਹੰਸ ਨਾਮ ਦੇ ਅ, ਜੋ one of the victims mother ਆ, ਉਹਨਾਂ ਨੇ ਇਹ ਕਿਹਾ ਆ ਵੀ ਇਹ ਬੰਦੇ ਨੂੰ ਤਾਂ ਨਰਕਾਂ 'ਚ ਹੀ ਜਾਣਾ ਚਾਹੀਦਾ, ਸਾਡੇ ਫੈਮਿਲੀ ਦੇ ਚਾਰ ਬੰਦੇ ਜਿਹੜੇ ਆ ਇਸ ਨੇ ਕਤ ਸ਼ਰੇਆਮ ਜਿਹੜੇ ਕਤਲ ਕਰ ਦਿੱਤੇ।
ਹੂੰ। ਮਾਰ ਦਿੱਤਾ।
ਚਾਲੀ ਸਾਲਾਂ ਦਾ gurpreet singh ਅ, ਨੇ ਚਾਰ ਜੋ ਬੰਦੇ ਮਾਰੇ ਸੀ, ਉਹਨਾਂ 'ਚ ਉਨਤਾਲੀ ਸਾਲਾਂ ਦੀ ਸ਼ਲਿੰਦਰਜੀਤ ਕੌਰ, ਅ, ਉਹਦੀ ਵਾਈਫ ਸੀ ਤੇ ਉਹਦੇ ਪੇਰੈਂਟਸ, ਉਨਾਹਠ ਸਾਲਾਂ ਦਾ ਹਕੀਕਤ ਸਿੰਘ ਪਨਾਂਗ, ਬਾਹਠ ਸਾਲਾਂ ਦਾ ਪਰਮ ਪਰਮਜੀਤ ਕੌਰ, ਅ, ਪਰਮਜੀਤ ਹੋਣਾ ਦੀ ਭੈਣ ਅਠਵੰਜਾ ਸਾਲਾ ਅਮਰਜੀਤ ਕੌਰ, ਇਹ ਅ, ਜਿਹੜੇ ਆ ਇਹਨਾਂ ਨੂੰ ਗੋਲੀਆਂ ਦੇ ਨਾਲ ਉਸਨੇ ਮਾਰਿਆ ਸੀਗਾ। ਪਹਿਲਾ ਟਰਾਇਲ ਅਕਤੂਬਰ ਦੋ ਹਜ਼ਾਰ ਬਾਈ ਚੱਲਿਆ ਸੀ ਤੇ ਉਸ ਤੇ ਟਰਾਇਲ ਤੋਂ ਪਿੱਛੋਂ ਚੌਦਾਂ ਘੰਟੇ ਦੀ ਜਿਹੜੀ ਡੈਲੀਬਰੇਸ਼ਨ ਹੋਈ ਸੀ ਤੇ ਉਹ ਮਿਸ ਟਰਾਇਲ ਉਸ ਟਾਈਮ ਦੇ ਉੱਤੇ ਹੋ ਗਿਆ ਸੀ।
ਜੀ, ਸੋ ਜੀ ਸੋ ਇਹਦੇ ਵਿੱਚ ਦੱਸਦੇ ਜਾਈਏ, ਕਹਿੰਦੇ ਵੀ ਅ, ਗੁਰਪ੍ਰੀਤ ਦੇ ਅ, ਜਿਹੜੇ ਬਾਹਰ ਕਿਸੇ ਹੋਰ ਔਰਤ ਦੇ ਨਾਲ ਸੰਬੰਧ ਸੀਗੇ ਤੇ ਫਾਈਨੈਂਸ਼ੀਅਲ ਟਰਬਲ ਵੀ ਚੱਲ ਰਿਹਾ ਸੀ।
ਹੁ- ਹੁਣ ਜਿਹੜਾ ਜੀ ਜੀ
ਪ੍ਰੋਸੀਕਿਊਟਰਸ ਨੇ ਕਿਹਾ, ਅ, ਅ, ਕਹਿੰਦੇ ਵੀ ਇਹ ਇਹਦੇ ਪੋਸੀਬਲ ਮੋਟਿਵ ਸੀਗੇ ਇਹਨਾਂ ਚਾਰਾਂ ਜਾਣਿਆਂ ਨੂੰ ਮਾਰਨ ਦੇ, ਸੱਸ ਸਹੁਰੇ ਨੂੰ, ਆਪਣੀ ਘਰਵਾਲੀ ਨੂੰ ਤੇ ਆਪਣੀ ਘਰਵਾਲੀ ਦੀ ਜਿਹੜੀ ਮਾਸੀ ਆ ਉਸ ਦਾ ਜਿਹੜਾ ਇਸਨੇ ਕਤਲ ਕੀਤਾ ਸੀਗਾ। ਸੋ ਅਕਤੂਬਰ ਵੀਹ ਸੌ ਬਾਈ, ਜਿੱਦਾਂ ਤੁਸੀਂ ਦੱਸਿਆ ਵੀ ਹੰਗ ਜਿਊਰੀ ਤੇ ਮਿਸ ਟ੍ਰਾਇਲ ਜਿਹੜਾ ਉਹ ਹੋਇਆ ਸੀ, ਫਿਰ ਉਸ ਤੋਂ ਬਾਅਦ ਦੇ ਵਿੱਚ ਬੈਂਚ ਟ੍ਰਾਇਲ ਦੇ ਲਈ ਅ, ਇਸ ਨੂੰ ਅੱਗੇ ਤੋਰਿਆ ਗਿਆ। ਹੁਣ ਜਿਹੜੇ ਤਿੰਨ ਜੱਜ ਨੇ, Butler County Common Plea Pleas Court ਦੇ ਜੱਜ ਗ੍ਰੈਗ ਹਾਵਰਡ, ਕੀਥ ਸਪੀਥ ਤੇ ਗ੍ਰੈਗ ਸਟੀਫਨਸ, ਇਹਨਾਂ ਤਿੰਨਾਂ ਦਾ ਯੂਨੈਨਿਮਸ ਡਿਸੀਜਨ ਹੋਣਾ ਚਾਹੀਦਾ ਆ ਜੇ ਇਸ ਨੂੰ ਡੈਥ ਰੋ ਦੇ ਉੱਤੇ ਘੱਲਣਾ ਹੈ, ਜੇ ਮੌਤ ਦੀ ਸਜ਼ਾ ਇਸ ਨੂੰ ਸੁਣਾਉਣੀ ਆ। ਸੋ ਅੱਜ ਉਸ ਦੇ ਉੱਤੇ ਇਹ ਫੈਸਲਾ ਆਉਣਾ ਆ। ਜੇ ਨਾ ਹੋਇਆ ਤੇ ਇਸ ਤੋਂ ਜਿਹੜੀ ਉਸ ਤੋਂ ਬਾਅਦ ਚ ਆ, ਅ, ਵੀ ਉਮਰ ਕੈਦ without a possibility of parole, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਹੋਣਗੀਆਂ। ਟੈਕਸ ਪੇਅਰਸ ਨੂੰ ਇਸ ਦੇ ਸਾਰੇ ਟ੍ਰਾਇਲ ਦਾ ਖਰਚਾ ਜਿਹੜਾ ਉਹ ਝੱਲਣਾ ਪਿਆ। ਗੁਰਪ੍ਰੀਤ ਦੇ ਜਿਹੜੇ ਲੀਗਲ ਐਕਸਪੈਂਸ ਆ, ਜਿੰਨੇ ਦੋਨਾਂ ਟ੍ਰਾਇਲ ਦੇ ਵਿੱਚ ਅ, ਖਰਚਾ ਜਿਹੜਾ ਉਹ ਹੋਇਆ, ਕਿਉਂਕਿ ਉਹਨੇ ਕਹਿਤਾ ਸੀਗਾ ਵੀ ਮੇਰੇ ਕੋਲ ਤਾਂ ਧੇਲੀ ਵੀ ਨਹੀਂ ਹੈਗੀ, ਅ, ਤੇ ਇਹ ਕਿਉਂਕਿ ਨਾਲੇ ਇਹ ਡੈਥ ਪੈਨਲਟੀ ਦਾ ਕੇਸ ਆ। ਅ, ਕਹਿੰਦੇ ਵੀ ਜੇ ਹੁਣ ਇਸ ਨੂੰ ਡੈਥ ਦੀ ਸਜ਼ਾ ਜਿਹੜੀ ਉਹ ਸੁਣਾਈ ਅ, ਜਿਹੜੀ ਉਹ ਜਾਂਦੀ ਆ, ਇਹ ਹੁਣ ਦੇਖਣਾ ਹੋਊਗਾ ਵੀ ਉਹ ਕੈਰੀ ਆਊਟ ਹੋ ਸਕੂਗੀ ਕਿ ਨਹੀਂ, ਕਿਉਂਕਿ Ohio ਦੇ ਵਿੱਚ ਉੱਥੋਂ ਦੇ ਜਿਹੜੇ ਗਵਰਨਰ ਆ ਮਾਈਕ ਡਿਵਾਈਨ, ਉਹਨਾਂ ਨੇ ਅ, ਦਸੰਬਰ ਵੀਹ ਸੌ ਵੀਹ ਦੇ ਵਿੱਚ ਡੈਥ ਪੈਨਲਟੀ ਦੇ ਉੱਤੇ ਰੋਕ ਲਾਈ ਹੋਈ ਆ, ਹਾਲਟ ਜਿਹੜਾ ਉਹ ਕੀਤਾ ਆ। ਸੋ ਡੈਥ ਪੈਨਲਟੀ ਦਾ ਲਾ Ohio ਦੇ ਵਿੱਚ ਉੱਨੀ ਸੌ ਇਕਿਆਸੀ ਦੇ ਵਿੱਚ ਬਣਿਆ ਸੀ ਤੇ ਅਖੀਰਲੀ ਵਾਰ ਜਿਹੜਾ ਬੰਦਾ Ohio ਦੇ ਵਿੱਚ ਅ, ਜਿਸ ਨੂੰ ਅ, ਕਹਿ ਲਓ ਵੀ ਸਜ਼ਾਏ ਮੌਤ ਦਿੱਤੀ ਗਈ ਹੈ, ਰਾਬਰਟ ਵੈਨ ਹੁੱਕ ਨਾਂ ਦਾ, ਅਠਵੰਜਾ ਸਾਲਾਂ ਦਾ ਸੀ, ਸ਼ੈਰਨਵਿਲ ਦਾ, ਉਸ ਨੂੰ ਅਠਾਰਾਂ ਜੁਲਾਈ ਵੀਹ ਸੌ ਅਠਾਰਾਂ ਨੂੰ ਜਿਹੜਾ ਉਹ ਦਿੱਤਾ ਗਿਆ ਸੀ, ਕਿਉਂਕਿ ਇਸ ਨੇ ਇੱਕ ਮਰਡਰ ਕੀਤਾ ਸੀਗਾ ਬਾਰ ਦੇ ਵਿੱਚ। ਹੁਣ ਅ, ਜੋ ਇਹ ਹਰਜੋਤ ਸਿੰਘ ਜੀ ਕੁਆਡਰੂਪਲ ਜਿਹੜਾ ਹੋਇਆ ਆ, ਉਹਦੇ ਵਿੱਚ ਜਿਹੜੇ ਪੀੜਤਾਂ ਦੇ ਭਰਾ ਨੇ ਤੇ ਉਹਨਾਂ ਦਾ ਪਰਿਵਾਰ ਆ, ਉਹ ਸਾਰੇ ਜਾਣੇ ਇਸ ਦੇ ਲਈ ਮੌਤ ਦੀ ਸਜ਼ਾ ਦੀ ਹੀ ਮੰਗ ਜਿਹੜੀ ਉਹ ਕਰ ਰਹੇ ਆ। ਇਦਾਂ ਦਾ ਹੀ ਕੁਆਡਰੂਪਲ ਕਤਲਕਾਂਡ ਆਪਣੇ ਇੱਥੇ ਨਜ਼ਦੀਕ ਦੀ ਕਾਉਂਟੀ ਮਰਸੈਡ ਦੇ ਵਿੱਚ ਵੀ ਜਿਹੜਾ ਹੋਇਆ ਆ, ਜਿਸ ਦਾ ਟ੍ਰਾਇਲ ਅਜੇ ਚੱਲਣਾ ਸ਼ੁਰੂ ਹੋਣਾ ਆ, ਅ, ਅ, ਜਿਹੜਾ ਸਲਗਾਡੋ ਦਾ, ਹ- ਹੋਜ਼ੇ ਸਲਗਾਡੋ ਦਾ। ਪਰ ਇਸ ਮਾਮਲੇ ਵਿੱਚ ਪੰਜਾਬੀ ਨੇ ਹੀ ਪੰਜਾਬੀਆਂ ਨੂੰ ਜਿਹੜਾ ਉਹ ਕਤਲ ਕੀਤਾ, ਆਪਣੀ ਘਰਵਾਲੀ, ਸੱਸ ਸਹੁਰੇ ਤੇ ਅ, ਘਰ ਦੀ ਦੀ ਜਿਹੜੀ ਮਾਸੀ ਆ, ਉਸ ਦਾ ਜਿਹੜਾ ਇਸਨੇ ਕਤਲ ਕਰਕੇ ਬਾਅਦ ਦੇ ਵਿੱਚ ਇਦਾਂ ਜਿਹੜਾ ਉਹ ਸ਼ੋਅ ਕੀਤਾ ਵੀ ਖੌਰੇ ਮੈਨੂੰ ਪਤਾ ਹੀ ਨਹੀਂ। ਨਿਆਣਿਆਂ ਨੂੰ ਉਹਨੇ ਪਹਿਲੋਂ ਕਿਤੇ ਹੋਰ ਘਲਾਤਾ, ਫਿਰ ਮਗਰੋਂ ਉਸਨੇ ਇਹ ਕਤਲਕਾਂਡ ਨੂੰ ਅੰਜਾਮ ਦਿੱਤਾ। ਉਹ ਬਾਅਦ ਚ ਪਤਾ ਲੱਗਾ ਵੀ ਇਹਦੀ ਇੱਕ ਮਿਸਟਰਸ ਵੀ ਸੀਗੀ, ਆਊਟ ਆਫ ਜਿਹੜਾ ਵਿਆਹ ਤੋਂ ਬਾਅਦ ਚ ਵੀ ਬਾਹਰ ਵੀ ਜਿਹੜਾ ਇਹਦਾ ਰਿਲੇਸ਼ਨ ਜਿਹੜਾ ਆ ਉਹ ਚੱਲ ਰਿਹਾ ਸੀਗਾ। ਉਸ ਟਾਈਮ ਦੇ ਉੱਤੇ ਇਹ ਟਰੱਕ ਡਰਾਈਵਰ ਸੀਗਾ, ਇਕਤਾਲੀ ਸਾਲਾਂ ਜਿਸ ਦੀ ਉਮਰ ਇਸ ਟਾਈਮ ਹੁਣ ਗੁਰਪ੍ਰੀਤ ਦੀ ਜਿਹੜੀ ਉਹ ਅ, ਹੋ ਚੁੱਕੀ ਆ। ਸੋ ਅ, ਅ, ਕਹਿੰਦੇ ਵੀ ਇਸ ਨੇ ਸਿਰ ਦੇ ਵਿੱਚ ਜਿਹੜੀਆਂ ਆ ਉਹ ਗੋਲੀਆਂ ਮਾਰੀਆਂ ਸੀ, ਐ ਘੁੱਪ ਹਨੇਰੇ ਦੇ ਵਿੱਚ, ਮਿਡਲ ਆਫ the night ਇਸ ਨੇ ਜਿਹੜੇ ਆ ਮਰਡਰਸ ਆ ਉਹ ਕੀਤੇ ਸੀਗੇ। ਇੱਕ ਦਿਨ ਪਹਿਲਾਂ ਕੰਮ ਤੋਂ ਇਹਨੇ ਛੁੱਟੀ ਲਈ, ਮੇਕ ਸ਼ੋਰ ਕੀਤਾ ਵੀ ਇਹਦੇ ਜਿਹੜੇ ਨਿਆਣੇ ਆ ਉਹ ਘਰੋਂ ਬਾਹਰ ਹੋਣ, ਤੇ ਗਨ ਜਿਹੜੀ ਇਸ ਨੇ ਉਹ ਵਰਤੀ ਜਿਸ ਦਾ ਸੀਰੀਅਲ ਨੰਬਰ ਜਿਹੜਾ ਆ ਉਹ ਰਿਮੂਵ ਕੀਤਾ ਸੀਗਾ ਤੇ ਹੋਲੋ ਪੁਆਇੰਟ ਬੁਲੇਟਸ ਦੀ ਇਸ ਨੇ ਵਰਤੋਂ ਕੀਤੀ ਸੀਗੀ। ਸੋ ਅ, ਇਸ ਨੇ ਜਿਹੜਾ ਇਸ ਦਰਿੰਦਗੀ ਦੇ ਨਾਲ ਇਹ ਜਿਹੜੀ ਕਤਲੋ ਗਾਰਤ ਨੂੰ ਅੰਜਾਮ ਦਿੱਤਾ ਸੀਗਾ।
ਜੀ, ਇਹ ਸਾਰੇ ਕਾਸੇ ਪਿੱਛੇ ਪੈਸੇ ਦੀ ਲੜਾਈ ਸੀ, ਪਲੱਸ ਉਸਨੇ ਇੱਕ ਆਪਣੀ ਮਿਸਟਰੈਸ ਇੰਡੀਆਨਾ 'ਚ ਰੱਖੀ ਹੋਈ ਸੀ।
ਉਹ ਵੀ ਪੰਜਾਬੀ ਮੂਲ ਦੀ ਕੁੜੀ ਸੀ, ਉਹਨੂੰ ਘਰ ਲੈ ਕੇ ਦਿੱਤਾ, ਵੀਹ ਹਜ਼ਾਰ ਡਾਲਰ ਦਿੱਤਾ। ਤੇ ਪੂਰੇ ਟ੍ਰਾਇਲ ਦੇ ਦੌਰਾਨ gurpreet singh ਇਹੀ ਕਹਿੰਦਾ ਰਿਹਾ ਵੀ ਮੈਂ ਤਾਂ ਇਨੋਸੈਂਟ ਹਾਂ ਤੇ ਕਿਸੇ ਤਰ੍ਹਾਂ ਦੀ ਮੈਂ ਇਹ ਮਰਡਰ ਨਹੀਂ ਕੀਤਾ ਹੈਗਾ। ਜਦੋਂ ਮਰਡਰ ਹੋਇਆ ਵੀ ਸੀ, ਵੈਸਟਚੈਸਟਰ ਦੀ ਜਿਹੜੀ ਪੁਲਿਸ ਆ ਉਹਨਾਂ ਨੇ ਇਹਨੂੰ ਕਬਜ਼ੇ 'ਚ ਨਹੀਂ ਲਿਆ ਸੀ। ਉਹਨਾਂ ਨੇ ਇਹਨੇ ਇਹ ਕਿਹਾ ਵੀ ਮੈਂ ਦਸ ਵਜੇ ਉੱਥੇ ਪਹੁੰਚਿਆ, ਨੌਂ ਇੱਕ ਇੱਕ ਤੇ ਜਦੋਂ ਕਾਲ ਕੀਤੀ ਵੀ ਆਲਰੇਡੀ ਉਹ ਮਰੇ ਹੋਏ ਸੀਗੇ। ਬਾਅਦ ਦੇ ਵਿੱਚ ਹੁਣ ਜਦੋਂ ਟ੍ਰਾਇਲ ਚੱਲਿਆ, ਪਤਾ ਚੱਲਿਆ ਵੀ ਇਹ ਤਾਂ ਨੌ ਵੱਜ ਕੇ ਅਠਾਈ ਮਿੰਟ ਤੇ ਵੀ ਉੱਥੇ ਆਲੇ ਦੁਆਲੇ ਇਹ ਘੁੰਮਦਾ ਫਿਰਦਾ ਸੀ ਸੇਮ ਜਗ੍ਹਾ ਦੇ ਉੱਤੇ, ਜਿਹੜੀ ਅਪਾਰਟਮੈਂਟ ਦੀ ਜਿਹੜੀ ਪਾਰਕਿੰਗ ਲੋਟ ਹੈਗੀ ਆ।
ਤੁਰਿਆ ਜੀ।
ਸੋ ਬਹੁਤ ਹੀ ਘਿਨਾਉਣਾ ਕਤਲ ਸੀਗਾ, ਇੱਕ ਪਰਿਵਾਰ ਨੂੰ, ਪੂਰੇ ਦੇ ਪੂਰੇ ਪਰਿਵਾਰ ਨੂੰ ਮਾਰ ਦੇਣਾ, ਉਹ ਵੀ ਜਿਹੜਾ ਤੁਹਾਡਾ ਰਿਸ਼ਤੇਦਾਰ ਆ, ਪਤਾ ਨਹੀਂ ਕੀ ਜਿਹੜਾ ਇਨਸਾਨੀਅਤ ਨੂੰ ਹੋ ਗਿਆ ਜੀ।
ਪਤਾ ਨਹੀਂ ਮਨ 'ਚ ਕੀ ਚੱਲ ਰਿਹਾ। ਬਿਲਕੁਲ ਜੀ ਜੀ ਬਿਲਕੁਲ, ਜਿੱਦਾਂ ਕਹਿੰਦੇ ਨਾ ਵੀ ਚਿੱਟਾ ਹੋ ਗਿਆ ਲਹੂ, ਇਹ ਤਾਂ ਉਹੀ ਗੱਲ ਜਿਹੜੀ ਹੋਈ ਵੀ ਤੁਹਾਡੀ ਆਪਣੀ ਘਰ ਦੀ, ਤੁਹਾਡੇ ਆਪਣੇ ਨਿਆਣੇ ਆ, ਤੁਹਾਡਾ ਸੱਸ ਸਹੁਰਾ ਆ, ਘਰ ਦੀ ਦੀ ਮਾਸੀ ਆ, ਤੁਸੀਂ ਕੀ ਸੋਚਿਆ?
ਸੋ ਹੁਣ
ਸੋ ਜੀਪੀਐਸ ਦੇ ਰੈਕੋਰਡਸ ਤੋਂ ਪਤਾ ਲੱਗਾ ਸੀਗਾ ਵੀ ਇਹ ਪਾਰਕਿੰਗ ਲਾਟ 'ਚ ਘੁੰਮ ਰਿਹਾ ਸੀ ਉਨੱਤੀ ਮਿੰਟ ਪਹਿਲਾਂ ਜਦ ਇਹਨੇ ਨੌਂ ਇੱਕ ਇੱਕ ਕਾਲ ਕੀਤੀ। ਇਹ ਸ਼ੈਤਾਨ ਬੜਾ ਸੀ, ਸ਼ਾਤਰ ਬਹੁਤ ਇਹਨੇ ਜਿਹੜੀ ਗਿਰੀ ਕੀਤੀ ਵੀ ਆਪ ਪਹਿਲੋਂ ਕਤਲ ਕੀਤਾ, ਫਿਰ ਬਾਅਦ 'ਚ ਜਾ ਕੇ ਇਹਨੇ ਕਾਲ ਕਰਤੀ ਖੁਦ ਹੀ ਨੌਂ ਇੱਕ ਇੱਕ, ਹਾਏ ਮੇਰੇ ਪਰਿਵਾਰ ਨੂੰ ਜਿਹੜਾ ਜੀ ਉਹ ਕਿਸੇ ਨੇ ਮਾਰ ਦਿੱਤਾ, ਆਹ ਕੀ ਹੋ ਗਿਆ, ਲਾ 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 ਲਾ, ਇਹਨੇ ਦੁਹਾਈ ਜਿਹੜੀ ਉਹ ਪਾਈ। ਪਰ ਬਾਅਦ 'ਚ ਪਤਾ ਲੱਗਾ ਵੀ ਇਹਨੇ ਤਾਂ ਜਿਹੜਾ ਕੋਲਡ ਬਲੱਡਡ ਮਰਡਰ ਜਿਹੜੇ ਆ ਉਹ ਚਾਰ ਕਰਕੇ ਇਹ ਖੁਦ ਜਿਹੜੀ ਉਹ ਕਾਲ ਕੀਤੀ। ਕਈ ਵਾਰੀ ਨਾ ਮੂਵੀਆਂ ਦੇ ਵਿੱਚ ਦੇਖਦੇ ਆ ਵੀ ਪਤਾ ਨਹੀਂ ਇਦਾਂ ਹੋ ਜਾਂਦਾ, ਬਚ ਜਾਂਦਾ ਆ, ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆ ਇਸ ਦੇ ਵਿੱਚ ਇਹ ਜਿਹੜੀ ਚੀਜ਼ ਆ ਜਿਹੜੀ ਉਹ ਹੋਈ ਆ, ਇਸ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖੀਆਂ, ਇਹਨੇ ਕੀਤੀਆਂ, ਖੁਦ ਕਤਲ ਕਰਕੇ ਖੁਦ ਹੀ ਜਿਹੜਾ ਉਹ ਵਿਕਟਮ ਬਣਨ ਦੀ ਜਿਹੜੀ ਕੋਸ਼ਿਸ਼ ਕੀਤੀ ਵੀ ਖੌਰੇ ਮੇਰੇ ਪਰਿਵਾਰ ਨੂੰ ਕੌਣ ਪਤਾ ਨਹੀਂ ਮਾਰ ਗਿਆ, ਪਰ ਇਹ ਦਰਿੰਦਾ ਆਪ ਹੀ ਸੀਗਾ ਜੋ ਹੁਣ ਜਿਊਰੀ ਨੇ ਡਿਸਾਈਡ ਕੀਤਾ ਵੀ ਹਾਂ ਇਸ ਦੇ ਵਿੱਚ ਇਸ ਨੂੰ ਉਹਨਾਂ ਨੇ ਕਨਵਿਕਟ ਕਰ ਦਿੱਤਾ ਆ।
ਜੀ, ਵੈਸਟਚੈਸਟਰ ohio ਦੇ ਵਿੱਚ ਥੋੜੀ ਸਿੱਖ ਕਮਿਊਨਿਟੀ ਰਹਿੰਦੀ ਆ ਤੇ ਪੂਰੀ ਦੀ ਪੂਰੀ ਇਹ ਕਮਿਊਨਿਟੀ ਸ਼ੇਕ ਆਊਟ ਹੋਈ ਸੀ। ਬਹੁਤ ਦੁਖਦਾਈ ਭਰੀ ਖਬਰ ਸੀ ਵੀ ਛੋਟੀ ਜਿਹੀ ਕਮਿਊਨਿਟੀ ਦੇ ਵਿੱਚ ਐਦਾਂ ਦੇ ਜਿਹੜੇ ਦਰਿੰਦਗੇ ਬੰਦੇ ਆ, ਉਹਨਾਂ ਨੇ ਆਪਣੇ ਹੀ ਪਰਿਵਾਰ ਦੇ ਚਾਰ ਜਣਿਆਂ ਨੂੰ ਮਾਰਿਆ। ਤੇ ਹੁਣ ਜਿਹੜੀ ਆ ਅੱਜ ਉਹਨੂੰ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਵੀ ਡੈਥ ਪੈਨਲਟੀ ਵੀ ਜਿਹੜੀ ਆ ਉਹ ਜੱਜਾਂ ਵੱਲੋਂ ਸੁਣਾਈ ਜਾ ਸਕਦੀ ਆ, ਪਰ ਡੈਥ ਪੈਨਲਟੀ ਦੇ ਉੱਤੇ ਹਜੇ ਰੋਕ ਲਾ ਰੱਖੀ ਆ ਗਵਰਨਰ ਨੇ, ਪਰ ਸਜ਼ਾ ਜਿਹੜੀ ਆ ਉਹ ਕਾਫੀ ਨਹੀਂ, ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਤਾਂ ਹੋਊਗੀ।